ਜੇ ਜ਼ਿੰਦਗੀ ਦੇ ਵਿੱਚ ਪੀੜਾਂ ਨੇ ਘੇਰ ਲਿਆ ਨਾ, ਦੁੱਖਾਂ ਨੇ ਘੇਰ ਲਿਆ, ਤਕਲੀਫਾਂ ਨੇ ਘੇਰ ਲਿਆ, ਕੋਈ ਕੰਮ ਨਹੀਂ ਬਣਦਾ, ਉਦਾਸ ਹੋ ਗਿਆ, ਕਾਰਜ ਵਿਗੜਦੇ ਨੇ, ਕੋਈ ਕੰਮ ਬਣਦਾ ਹੀ ਨਹੀਂ, ਤੇ ਰੱਬ ਤੋਂ ਰੁੱਸਣ ਦੀ ਲੋੜ ਨਹੀਂ। ਇਹ ਨਾ ਆਖ ਕਿ ਮੈਂ ਨਹੀਂ ਰੱਬਾ, ਮੈਂ ਨਹੀਂ ਤੈਨੂੰ ਮੰਨਣਾ। ਨਹੀਂ, ਉਸ ਵਕਤ ਤੈਨੂੰ ਰੱਬ ਨਾਲ ਜੁੜਨ ਦੀ ਲੋੜ ਆ। ਜੇ ਪੀੜਾਂ 'ਚ, ਜੇ ਦਰਦਾਂ 'ਚ ਕੋਈ ਕੰਮ ਨਹੀਂ ਨਾ ਬਣਦਾ, ਕਾਰਜ ਵਿਗੜੀ ਜਾਂਦੇ ਨੇ, ਮੁਰਾਦ ਪੂਰੀ ਨਹੀਂ ਹੁੰਦੀ, ਤੇ ਇਹਦਾ ਮਤਲਬ ਇਹ ਹੈ ਰੱਬ ਤੇਰੇ ਤੋਂ ਬੰਦਗੀ ਭਾਲਦਾ ਹੈ, ਰੱਬ ਤੇਰੇ ਤੋਂ ਇਬਾਦਤ ਭਾਲਦਾ ਹੈ। ਉਹ ਕਹਿੰਦਾ ਹੈ ਕਿ ਮੁੰਡਿਆ, ਆ ਜਾ, ਆ ਜਾ, ਹੁਣ ਬੰਦਗੀ ਦੀ ਲੋੜ ਹੈ। ਬਾਕੀ ਸਾਰਾ ਕੁਝ ਕਰਕੇ ਵੇਖ ਲਿਆ ਨਾ, ਨਹੀਂ ਬਣਿਆ ਨਾ ਕੁਝ, ਤੇ ਹੁਣ ਫਿਰ ਆ ਜਾ, ਹੁਣ ਬੰਦਗੀ ਦੀ ਲੋੜ ਹੈ।